ਰੈਪਰ ਨਸੀਬ ਨੇ ਕੀਤਾ ਮੂਸੇਵਾਲੇ ਨੂੰ ਆਪਣੇ ਇੰਟਰਵਿਊ ਦੇ ਵਿੱਚ ਯਾਦ। ਸਿੱਧੂ ਬਾਰੇ ਗੱਲ ਕਰਦਿਆਂ ਨਸੀਬ ਹੋ ਗਏ ਬੇਹੱਦ ਖੁਸ਼। ਉਹਨਾਂ ਨੇ ਕਿਹਾ, ਮੈਨੂੰ ਸਭ ਤੋਂ ਵੱਡਾ ਸ਼ੌਕ ਇਹ ਲੱਗਾ, ਮੈਨੂੰ ਪਹਿਲੇ ਹੁੰਦਾ ਸੀ ਕਿ ਉਹ ਮੇਰੀ ਸਟੋਰੀ ਦੇਖਦਾ ਹੈ, ਉਹ ਮੇਰੀ ਸਟੋਰੀਆਂ 'ਚ ਹੁੰਦਾ ਸੀ। ਹੁਣ ਪਰ ਜਿਹੜੀ ਗੱਲ ਮੈਨੂੰ ਸਭ ਤੋਂ ਜ਼ਿਆਦਾ ਬੁਰੀ ਲੱਗਦੀ ਹੈ, ਸਿੱਧੂ ਮੇਰੀ ਸਟੋਰੀ ਨਹੀਂ ਦੇਖਦਾ। ਸਿੱਧੂ ਹਮੇਸ਼ਾ ਮੈਨੂੰ ਇੱਕ ਗੱਲ ਸਮਝਾਉਂਦਾ ਸੀ ਕਿ ਨਸੀਬ ਤੂੰ ਹੰਬਲ ਰਹਿ, ਤੇਰੇ ਆਲੇ ਦੁਆਲੇ ਦੇ ਲੋਕ ਬਦਲਣਗੇ, ਪਰ ਜੇ ਤੂੰ ਬਦਲ ਗਿਆ ਤੇ ਤੂੰ ਡਿੱਗ ਜਾਏਂਗਾ। ਜਿਹੋ ਜਿਹਾ ਹੈ ਉਸੇ ਤਰ੍ਹਾਂ ਰਹੀਂ। ਤੇ ਮੈਂ ਸਿੱਧੂ ਦੀ ਇਸੇ ਗੱਲ ਨੂੰ ਫੋਲੋ ਕਰਦਾ ਹਾਂ। ਨਸੀਬ ਆਪਣੇ ਗੀਤਾਂ ਦੇ ਕਰਕੇ, ਆਪਣੇ ਰੈਪ ਦੇ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਹੈ, ਲੇਕਿਨ ਰੀਸੈਂਟਲੀ ਇੱਕ ਇੰਟਰਵਿਊ ਦੌਰਾਨ ਜਦ ਉਸਨੇ ਸਿੱਧੂ ਬਾਰੇ ਗੱਲ ਕੀਤੀ ਤਾਂ ਉਸ ਦੀ ਇਸ ਗੱਲ ਨੂੰ ਬੇਹੱਦ ਪਸੰਦ ਵੀ ਕੀਤਾ ਗਿਆ। ਐਸਾ ਕੋਈ ਵੀ ਆਰਟਿਸਟ ਨਹੀਂ ਹੋਣਾ ਜੋ ਆਪਣੇ ਇੰਟਰਵਿਊ ਦੇ ਵਿੱਚ ਮੂਸੇਵਾਲੇ ਦਾ ਜ਼ਿਕਰ ਨਾ ਕਰਦਾ ਹੋਵੇ। ਹਰ ਕੋਈ ਉਸ ਦਾ ਜ਼ਿਕਰ ਕਰਦਾ ਹੈ ਤੇ ਉਸ ਦੀ ਆਖੀਆਂ ਹੋਈਆਂ ਗੱਲਾਂ ਤੇ ਅਮਲ ਵੀ ਕਰਦਾ ਹੈ ਤੇ ਉਸ ਨੂੰ ਯਾਦ ਕਰਦੇ ਹੋਏ ਭਾਵੁਕ ਵੀ ਹੋ ਜਾਂਦਾ ਹੈ। ਰੀਸੈਂਟਲੀ ਨਸੀਬ ਦਾ ਇੰਟਰਵਿਊ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਇਆ। ਤੁਹਾਡੀ ਇਸ ਤੇ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਮੈਂ ਸਿੱਧੂ ਨੂੰ ਟ੍ਰਿਬਿਊਟ ਦੇ ਕੇ ਐ ਨਹੀਂ ਚੰਗਾ ਨਹੀਂ ਬਣਨਾ ਚਾਹੁੰਦਾ ਤੁਹਾਡੇ ਸਾਰਿਆਂ ਮੂਹਰੇ ਜਾਂ ਫਿਰ ਨੰਬਰ ਜੇ ਨਹੀਂ ਵੱਟਣਾ ਚਾਹੁੰਦਾ, ਪਰ ਜਿਹੜੀ ਚੀਜ਼ ਮੈਂ ਕਹਿ ਰਿਹਾ ਕਿ ਮੇਰੇ ਦੋ ਤਿੰਨ ਰੈਪ ਰਿਕਾਰਡ ਨੇ ਜਿਨ੍ਹਾਂ 'ਚ ਦਾਰੂ ਦੀ ਗੱਲ ਹੋਈ ਆ ਜਾਂ ਫਿਰ ਇਹੋ ਜਿਹੀ ਕੋਈ ਨਸ਼ਾ ਵਗੈਰਾ ਇਹੋ ਜਿਹੀ ਕੋਈ ਗੱਲ ਹੋਈ ਆ, ਉਹ ਦੋ ਤਿੰਨ ਰੈਪ ਰਿਕਾਰਡਡ ਨੇ, ਮੈਂ ਉਹਨਾਂ ਦੀ ਵੀਡੀਓ ਕਰ ਚੁੱਕਿਆ। ਮੇਰੀ ਰੋਜ਼ੀ ਰੋਟੀ ਆ ਇਹ ਤੇ ਮੈਂ ਉਹ ਉਹ ਰੈਪ ਰਿਕਾਰਡ ਨੇ ਮੈਂ ਉਹ ਡ੍ਰੌਪ ਕਰੂੰਗਾ ਫੋਰ ਸ਼ੋਰ, ਬਟ ਉਹ ਤੋਂ ਬਾਅਦ ਮੈਂ ਆਪਦੀ ਕਲਮ ਨੂੰ ਇੱਕ ਪਾਸੇ ਵਰਜ ਰਿਹਾ ਕਿ ਮੈਂ ਕਦੇ ਨਸ਼ੇ ਦੀ ਗੱਲ ਨਹੀਂ ਕਰੂੰਗਾ ਆਪਦੇ ਰੈਪ ਦੇ ਵਿੱਚ। That's that's the word for me, ਹਨਾ। ਤੇ ਜਿਹੜੀ ਚੀਜ਼ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਮੈਂ ਤਿੰਨ ਪਿਛਲੇ ਤਿੰਨ ਚਾਰ ਦਿਨਾਂ ਦਾ ਮੈਂ ਕੋਈ ਇਹੋ ਜਿਹੀ ਸਿੱਧੂ ਦੀ ਇੰਟਰਵਿਊ ਨਹੀਂ ਹੋਣੀ ਜਿਹੜੀ ਨਹੀਂ ਛੱਡੀ।
ਰੈਪਰ ਨਸੀਬ ਨੇ ਕੀਤਾ ਮੂਸੇਵਾਲੇ ਨੂੰ ਆਪਣੇ ਇੰਟਰਵਿਊ ਦੇ ਵਿੱਚ ਯਾਦ। ਸਿੱਧੂ ਬਾਰੇ ਗੱਲ ਕਰਦਿਆਂ ਨਸੀਬ ਹੋ ਗਏ ਬੇਹੱਦ ਖੁਸ਼। ਉਹਨਾਂ ਨੇ ਕਿਹਾ, ਮੈਨੂੰ ਸਭ ਤੋਂ ਵੱਡਾ ਸ਼ੌਕ ਇਹ ਲੱਗਾ, ਮੈਨੂੰ ਪਹਿਲੇ ਹੁੰਦਾ ਸੀ ਕਿ ਉਹ ਮੇਰੀ ਸਟੋਰੀ ਦੇਖਦਾ ਹੈ, ਉਹ ਮੇਰੀ ਸਟੋਰੀਆਂ 'ਚ ਹੁੰਦਾ ਸੀ। ਹੁਣ ਪਰ ਜਿਹੜੀ ਗੱਲ ਮੈਨੂੰ ਸਭ ਤੋਂ ਜ਼ਿਆਦਾ ਬੁਰੀ ਲੱਗਦੀ ਹੈ, ਸਿੱਧੂ ਮੇਰੀ ਸਟੋਰੀ ਨਹੀਂ ਦੇਖਦਾ। ਸਿੱਧੂ ਹਮੇਸ਼ਾ ਮੈਨੂੰ ਇੱਕ ਗੱਲ ਸਮਝਾਉਂਦਾ ਸੀ ਕਿ ਨਸੀਬ ਤੂੰ ਹੰਬਲ ਰਹਿ, ਤੇਰੇ ਆਲੇ ਦੁਆਲੇ ਦੇ ਲੋਕ ਬਦਲਣਗੇ, ਪਰ ਜੇ ਤੂੰ ਬਦਲ ਗਿਆ ਤੇ ਤੂੰ ਡਿੱਗ ਜਾਏਂਗਾ। ਜਿਹੋ ਜਿਹਾ ਹੈ ਉਸੇ ਤਰ੍ਹਾਂ ਰਹੀਂ। ਤੇ ਮੈਂ ਸਿੱਧੂ ਦੀ ਇਸੇ ਗੱਲ ਨੂੰ ਫੋਲੋ ਕਰਦਾ ਹਾਂ। ਨਸੀਬ ਆਪਣੇ ਗੀਤਾਂ ਦੇ ਕਰਕੇ, ਆਪਣੇ ਰੈਪ ਦੇ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਹੈ, ਲੇਕਿਨ ਰੀਸੈਂਟਲੀ ਇੱਕ ਇੰਟਰਵਿਊ ਦੌਰਾਨ ਜਦ ਉਸਨੇ ਸਿੱਧੂ ਬਾਰੇ ਗੱਲ ਕੀਤੀ ਤਾਂ ਉਸ ਦੀ ਇਸ ਗੱਲ ਨੂੰ ਬੇਹੱਦ ਪਸੰਦ ਵੀ ਕੀਤਾ ਗਿਆ। ਐਸਾ ਕੋਈ ਵੀ ਆਰਟਿਸਟ ਨਹੀਂ ਹੋਣਾ ਜੋ ਆਪਣੇ ਇੰਟਰਵਿਊ ਦੇ ਵਿੱਚ ਮੂਸੇਵਾਲੇ ਦਾ ਜ਼ਿਕਰ ਨਾ ਕਰਦਾ ਹੋਵੇ। ਹਰ ਕੋਈ ਉਸ ਦਾ ਜ਼ਿਕਰ ਕਰਦਾ ਹੈ ਤੇ ਉਸ ਦੀ ਆਖੀਆਂ ਹੋਈਆਂ ਗੱਲਾਂ ਤੇ ਅਮਲ ਵੀ ਕਰਦਾ ਹੈ ਤੇ ਉਸ ਨੂੰ ਯਾਦ ਕਰਦੇ ਹੋਏ ਭਾਵੁਕ ਵੀ ਹੋ ਜਾਂਦਾ ਹੈ।
ਰੀਸੈਂਟਲੀ ਨਸੀਬ ਦਾ ਇੰਟਰਵਿਊ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਇਆ। ਤੁਹਾਡੀ ਇਸ ਤੇ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਮੈਂ ਸਿੱਧੂ ਨੂੰ ਟ੍ਰਿਬਿਊਟ ਦੇ ਕੇ ਐ ਨਹੀਂ ਚੰਗਾ ਨਹੀਂ ਬਣਨਾ ਚਾਹੁੰਦਾ ਤੁਹਾਡੇ ਸਾਰਿਆਂ ਮੂਹਰੇ ਜਾਂ ਫਿਰ ਨੰਬਰ 'ਚ ਨਹੀਂ ਵੱਟਣਾ ਚਾਹੁੰਦਾ।